ਤੋ ਲੁਧਿਆਣਾ ਦੇ ਰੇਲਵੇ ਸਟੈਂਸ਼ਨ ਦੀ ਤਸਵੀਰ ਹੈ ਜਿੱਥੇ ਵੱਡੀ ਗਿਣਤੀ 'ਚ ਜਿਹੜੇ ਇੰਡਸਟਰੀ ਦੇ ਮੁਲਾਜ਼ਮ ਨੇ ਵਰਕਰ ਨੇ ਉਹ ਪਲਾਇਨ ਕਰਨ ਨੂੰ ਮਜਬੂਰ ਆ ਇੰਡਸਟਰੀ ਜੇ ਗੱਲ ਕੀਤੀ ਜਾਵੇ ਲੁਧਿਆਣਾ ਦੀ ਤੇ ਲੁਧਿਆਣਾ ਸੰਤੀ ਸ਼ਹਿਰ ਹੈ ਲੁਧਿਆਣੇ ਨੂੰ ਪੰਜਾਬ ਦਾ ਦਿਲ ਕਿਹਾ ਜਾਂਦਾ ਪਰ ਲੋਕ ਨੇ ਜਿਹੜੇ ਪਲੈਨ ਕਰਨ ਨੂੰ ਮਜਬੂਰ ਹੈ ਕਈਆਂ ਨਾਲ ਅਸੀਂ ਗੱਲਬਾਤ ਵੀ ਕੀਤੀ ਤਾਂ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀਗਾ ਬੇਸ਼ੱਕ ਪੰਜਾਬ ਦੇ ਵਿੱਚ ਜਿਹੜੇ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਨੇ ਲੁਧਿਆਣਾ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਆ ਲੁਧਿਆਣਾ ਜਿਹੜੇ ਡੀਸੀ ਨੇ ਉਹ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਪੈਨਿਕ ਹੋਣ ਦੀ ਲੋੜ ਨਹੀਂ ਲਗਾਤਾਰ ਜਿਹੜਾ ਮੈਸੇਜ ਹੈ ਕਨਵੇ ਕੀਤਾ ਜਾ ਰਿਹਾ ਹੈ ਕਿ ਪੈਨਿਕ ਨਾ ਹੋਵੋ ਜਿਹੜਾ ਵੀ ਸਾਡੀ ਫੌਜ ਹੈ ਜਾਂ ਸਾਡੇ ਜਿਹੜੀ ਪਾਵਰ ਹੈ ਲਗਾਤਾਰ ਅਜਿਹੀਆਂ ਸਥਿਤੀਆਂ ਨਾਲ ਨਜਿੱਠਣ ਲਈ ਤਿਆਰ ਬਰ ਤਿਆਰ ਹੈ पर लेकिन फिर भी आ, कुछ जो गलत खबर सोशल मीडिया से ट्रोल हो रही है कुछ गलत मैसेज जो ट्रोल हो रहे हैं जिन्होंने डर जरा साफ चेहरे से नजर आ रहा है अच्छा तो आज आप जा रहे हो कौन से गाँव जा रहे हो दा। क्यों जा रहे हो अच्छा क्यों जा रहे माहौल थोड़ा घबरा है किस चीज को लेकर हर जगह न्यूज में देख रहा हूँ जब बम गिर रहा है कहीं जलंधर में आया जलंधर में गिर रहा है फैक्ट्री में कितने लोग काम करते हैं हम लोग फैक्ट्री में जैसे काम करते हैं जहाँ पे गैरिंग होता है मंत्री लोग होते हो अगर अगर पैलेस की बात की जाए तो तो उनमें से और भी लोग है इसी करके टिकट मिला फिलहाल इसी के कारण काम पे फर्क पड़ रहा है काम ही कैंसिल होते जा रहा है जो भी काम हो रहा है वो कैंसिल ही होते जा रहा है इसी के माहौल लड़ाई दुख हो रहा है बहुत दुख है गरीब आदमी है अभी भी एक तो लॉकडाउन ऐसी कोरोना से निकला था और फिर इधर माहौल बिगड़ रहा है

ਜੇ ਤਾਂ ਉਹ ਮਾਹੌਲ ਖਰਾਬ ਹੋ ਜਾਏ ਤਾਂ ਫਿਰ ਦਿੱਕਤ ਆ ਜਾਏਗੀ ਕੰਮ ਹੋਜਰੀ ਦਾ ਪਰਿਵਾਰ ਸਾਥ ਮੇ ਆ ਰਹੇ ਤੇ ਪਰਿਵਾਰ ਘਰ ਪੇ ਤੋਂ ਬਾਹਰ ਸੇ ਫੋਨ ਆ ਰਹਾ ਹੈ ਇਹ ਹਾਲਾਤ ਜਾਣਨੇ ਕੇ ਲਈ ਹਾਂਜੀ ਹਾਂਜੀ ਸਾਰੇ ਕਰ ਰਹੇ ਫੋਨ ਨਹੀਂ ਬੱਚੋ ਕਾ ਮਾਰੇ ਜਾ ਰਹਾ ਹੈ ਡਰ ਹੈ ਡਰ ਬੱਚੋ ਕਾ ਮੋਹ ਵੀ ਡਰ ਵੀ ਦੋਨੋਂ ਹੈ ਪਰ ਲੁਧਿਆਣਾ ਲਾਈ ਵੀ ਉਥੇ ਅਪੀਲ ਵੀ ਕਰਦਾ ਹੈ ਕਿ ਪੈਨਿਕ ਹੋਣ ਦੀ ਲੋੜ ਨਹੀਂ ਪ੍ਰਸ਼ਾਸਨ ਜੋ ਮੈਸੇਜ ਕਨਵੇ ਕਰਦਾ ਜੋ ਤੁਹਾਡੇ ਤੱਕ ਪਹੁੰਚਦਾ ਉਸ ਨੂੰ ਜਰੂਰ ਫੋਲੋ ਕਰੋ ਅਗਰ ਕਿਹਾ ਜਾ ਰਿਹਾ ਹੈ ਕਿ ਆਪਣੇ ਘਰਾਂ ਦੇ ਅੰਦਰ ਰੋ ਸੁਰੱਖਿਤ ਰੋ ਤੇ ਬਿਲਕੁਲ ਜਰੂਰ ਉਹਨਾਂ ਦਾ ਸਾਥ ਦਿਓ